ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਸਾਡੇ ਜਾਣ ਦਾ ਮੁੱਦਾ ਕੀ ਹੈ, ਜਾਣ ਦਾ ਮਕਸਦ ਕੀ ਹੈ? ਕਿਉਂਕਿ ਜਦੋਂ ਵੀ ਅਸੀਂ ਕਿਧਰੇ ਜਾਂਦੇ ਹਾਂ ਤੇ ਅਸੀਂ ਆਪਣੇ ਨਾਲ ਵਿਚਾਰਾਂ ਦਾ ਭਾਰ ਲੈ ਕੇ ਜਾਂਦੇ ਹਾਂ, ਵਿਚਾਰਾਂ ਦਾ ਸਮੂਹ ਲੈ ਕੇ ਜਾਂਦੇ ਹਾਂ, ਮਨ ਦੇ ਅੰਦਰ ਕੁਛ ਨਾ ਕੁਛ ਸਮੋ ਕੇ ਜਾਂਦੇ ਹਾਂ, ਖਾਲੀ ਨਹੀਂ ਜਾਂਦੇ। ਚਾਰ ਕਾਰਨ ਹੋ ਸਕਦੇ ਨੇ ਕਿਸੇ ਨੂੰ ਵੀ ਮਿਲਣ ਦੇ। ਪੰਜਵਾਂ ਕਾਰਨ ਤੇ ਸਮਾਂ ਬਰਬਾਦ ਕਰਨ ਵਾਲਾ ਕਾਰਨ ਹੈ। ਉਹਨਾਂ ਚਾਰਾਂ ਕਾਰਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਪਹਿਲਾ ਕਾਰਨ ਹੈ, ਉਹ ਇਹ ਕਾਰਨ ਹੁੰਦਾ ਹੈ ਵੀ ਕਿਸੇ ਨੇ ਸਾਡੇ ਸਬੰਧ ਵਿੱਚ ਮਾੜਾ ਬੋਲਿਆ, ਸਾਡੀ ਤੋਹੀਨ ਹੋਈ, ਅਸੀਂ ਉਹਦੇ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਆਪਣੀ ਨਫ਼ਰਤ ਦਾ ਗੁਬਾਰ ਕੱਢਣ ਵਾਸਤੇ ਉਹਦੇ ਕੋਲ ਜਾ ਰਹੇ ਹਾਂ, ਨੰਬਰ 1 ਦੇ ਉੱਤੇ। ਨੰਬਰ 2 ਦੇ ਉੱਤੇ ਸਾਡੇ ਅੰਦਰ ਦੇ ਪਿਆਲੇ ਦੇ ਅੰਦਰ ਅਗਲੇ ਵਾਸਤੇ ਪਿਆਰ ਬੜਾ ਭਰਿਆ ਹੈ ਤੇ ਅਸੀਂ ਆਪਣੇ ਪਿਆਰ ਦਾ ਇਜ਼ਹਾਰ ਕਰਨ ਵਾਸਤੇ ਜਾ ਰਹੇ ਹਾਂ, ਪਿਆਰ ਲੈ ਕੇ ਜਾ ਰਹੇ ਹਾਂ। ਨੰਬਰ 3 ਦੇ ਉੱਤੇ ਜਿਹਦੇ ਕੋਲ ਜਾ ਰਹੇ ਹਾਂ, ਜਿਹਦਾ ਦਰਵਾਜ਼ਾ ਖੜਕਾ ਰਹੇ ਹਾਂ, ਉਹਦੇ ਨਾਲ ਸਾਡੀ ਕੋਈ ਗਰਜ ਜੁੜੀ ਹੋਏਗੀ ਤੇ ਉਹਦੇ ਕੋਲੋਂ ਆਸ ਏ ਵੀ ਗਰਜ ਪੂਰੀ ਕਰੇਗਾ, ਅਸੀਂ ਤਾਂ ਜਾ ਰਹੇ ਹਾਂ। ਨੰਬਰ 4 ਦੇ ਉੱਤੇ ਇੱਕ ਬੜਾ ਅਹਿਮ ਕਾਰਨ ਹੈ, ਮੇਨ ਕਾਰਨ ਹੈ, ਇਹਨਾਂ ਤਿੰਨਾਂ ਨਾਲੋਂ ਉੱਤੇ ਦਾ ਕਾਰਨ ਹੈ। ਉਹ ਕਾਰਨ ਹੈ ਵੀ ਉਹਦੇ ਕੋਲੋਂ ਸਾਨੂੰ ਪਹਿਲਾਂ ਕੁਛ ਨਾ ਕੁਛ ਮਿਲਿਆ ਹੋਏਗਾ, ਅਸੀਂ ਉਹਦਾ ਸ਼ੁਕਰੀਆ ਕਰਨ ਜਾ ਰਹੇ ਹਾਂ, ਸ਼ੁਕਰਾਨਾ ਕਰਨ ਵਾਸਤੇ ਜਾ ਰਹੇ ਹਾਂ। ਤੇ ਨੰਬਰ 5 ਹੁੰਦਾ ਹੈ, ਉਹ ਹੁੰਦਾ ਹੈ ਸਮਾਂ ਬਰਬਾਦ ਕਰਨ ਲਈ ਜਾ ਰਹੇ ਹਾਂ, ਮੁੱਦਾ ਕੋਈ ਨਹੀਂ ਹੈ, ਬਸ ਲੋਕ ਜਾ ਰਹੇ ਨੇ, ਮੈਂ ਵੀ ਜਾ ਰਿਹਾ, ਬਹਿਣਾ ਹੈ, ਆ ਜਾਣਾ ਹੈ, ਸਮਾਂ ਬਰਬਾਦ ਕਰਨਾ ਹੈ, ਸਮਾਂ ਵੇਸਟ ਕਰਨਾ ਹੈ, ਸਮਾਂ ਪਾਸ ਕਰਨਾ ਹੈ, ਇਹ ਕਾਰਨ ਨੇ, ਹੋਰ ਕੁਝ ਵੀ ਨਹੀਂ। ਮੈਂ ਗੁਰੂ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਦੋ ਗੱਲਾਂ ਤੁਹਾਡੇ ਸਾਹਮਣੇ ਦੁਨਿਆਵੀ ਉਦਾਹਰਣ ਵਜੋਂ ਰੱਖ ਦੇਣਾ। ਸਾਨੂੰ ਕਿਸੇ ਦਫ਼ਤਰ ਦੇ ਅੰਦਰ, ਆਫਿਸ ਦੇ ਅੰਦਰ ਜਾਣਾ ਪਿਆ, ਮੰਨ ਲਓ PWD ਦੇ ਆਫਿਸ ਵਿੱਚ ਜਾਣਾ ਪਿਆ, ਕਮੇਟੀ ਵਿੱਚ ਜਾਣਾ ਪਿਆ, ਪੁਲਿਸ ਡਿਪਾਰਟਮੈਂਟ ਵਿੱਚ ਜਾਣਾ ਪਿਆ, ਚੌਂਕੀ ਥਾਣੇ ਜਾਣਾ ਪਿਆ। ਅਸੀਂ ਕੁਛ ਨਾ ਕੁਛ ਲੈ ਕੇ ਜਾ ਰਹੇ ਹਾਂ ਨਾ, ਕਲਰਕ ਨੂੰ ਮਿਲ ਰਹੇ ਹਾਂ, ਸਾਡਾ ਕੋਈ ਮਸਲਾ ਹੋਏਗਾ। ਅੱਛਾ, ਉਹਦੇ ਕੋਲੋਂ ਸਾਡਾ ਮਸਲਾ ਹੱਲ ਨਹੀਂ ਹੋਇਆ, ਅਸੀਂ ਉੱਪਰ ਗਏ, ਉੱਥੇ ਮਸਲਾ ਹੱਲ ਨਹੀਂ ਹੋਇਆ, SP ਕੋਲ ਗਏ, ਉੱਥੇ ਹੱਲ ਨਹੀਂ ਹੋਇਆ, DC ਕੋਲ ਗਏ, ਉੱਥੇ ਹੱਲ ਨਹੀਂ ਹੋਇਆ। ਕੁਝ ਨਾ ਕੁਝ ਅੰਦਰ ਲੈ ਕੇ ਜਾ ਰਹੇ ਹਾਂ ਨਾ। ਬਿਨਾਂ ਕੁਛ ਵਿਚਾਰ ਲੈਣ ਤੋਂ ਕਿਸੇ ਦੇ ਕੋਲ ਜਾਣ ਦਾ ਕੋਈ ਕਾਰਨ ਬਣਦਾ ਹੀ ਨਹੀਂ।
ਹੁਣ ਮੈਂ ਇੱਕ ਨੁਕਤਾ ਹੋਰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਤੁਸੀਂ ਕਿਸੇ ਮਿੱਤਰ ਨੂੰ ਮਿਲੇ ਹੋ, ਤੁਹਾਡੇ ਪਿੰਡ ਦਾ ਮਿੱਤਰ, ਸ਼ਹਿਰ ਦਾ ਮਿੱਤਰ, ਤੁਹਾਡਾ ਜਮਾਤੀ ਬੜੇ ਲੰਮੇ ਸਮੇਂ ਬਾਅਦ ਤੁਹਾਨੂੰ ਮਿਲਿਆ ਹੈ, ਉਸ ਮਿੱਤਰ ਨੂੰ ਮਿਲੇ ਹੋ, ਪਰ ਉਹ ਮਿੱਤਰ ਕੋਈ ਬਹੁਤ ਖਾਸ ਨਹੀਂ ਹੈ, ਮਿੱਤਰ ਹੈ ਆਮ ਜਿਹਾ। ਹੁਣ ਜਦੋਂ ਆਮ ਮਿੱਤਰ ਨੂੰ ਮਿਲੋਗੇ ਤੇ ਉਹ ਮਿਲਣ ਦੀ ਜਿਹੜੀ ਮਿਲਣੀ ਹੋਏਗੀ ਨਾ, ਜਿਹੜੀ ਸਾਂਝ ਦੀ ਮਿਲਣੀ ਹੋਏਗੀ, ਉਹ ਵੀ ਆਮ ਹੀ ਹੋਏਗੀ। ਹੱਥ ਮਿਲਾਓਗੇ ਆਮ ਤਰੀਕੇ ਨਾਲ, ਜੇ ਗਲਵੱਕੜੀ ਵੀ ਪਾਓਗੇ ਤੇ ਉਹ ਵੀ ਆਮ ਤਰੀਕੇ ਦੇ ਨਾਲ। ਠੀਕ ਇਹਦੇ ਉਲਟ ਅਗਰ ਤੁਸੀਂ ਖਾਸ ਦਿਲ ਦੀ ਸਾਂਝ ਰੱਖਣ ਵਾਲੇ ਕਿਸੇ ਮਿੱਤਰ ਨੂੰ ਮਿਲਣ ਲਈ ਜਾ ਰਹੇ ਹੋ ਤੇ ਜਿਹੜੀ ਮਿਲਣੀ ਹੋਏਗੀ ਨਾ, ਉਹ ਵੀ ਖਾਸ ਹੋਏਗੀ। ਹੱਥ ਮਿਲਾਓਗੇ ਤੇ ਉਹ ਵੀ ਖਾਸ, ਹੱਥਾਂ ਨੂੰ ਸ਼ੇਕ ਕਰੋਗੇ, ਹੱਥ ਇੱਕ ਦੂਜੇ ਦੇ ਘੁੱਟ ਲਓਗੇ ਤੇ ਹੱਥ ਫਿਰ ਹਿਲਾਉਣੇ ਸ਼ੁਰੂ ਕਰੋਗੇ ਛੇਤੀ ਕਰਕੇ, ਨਾ ਉਹ ਹੱਥ ਛੱਡੇਗਾ, ਨਾ ਤੁਸੀਂ ਹੱਥ ਛੱਡੋਗੇ। ਜੇ ਗਲਵੱਕੜੀ ਪਾਓਗੇ, ਇੰਨੀ ਘੁੱਟ ਕੇ ਗਲਵੱਕੜੀ ਪਾਓਗੇ ਵੀ ਦੋਵਾਂ ਨੂੰ ਪਤਾ ਲੱਗੇਗਾ ਵੀ ਤੁਹਾਡੀ ਗਲਵੱਕੜੀ ਦੇ ਅੰਦਰ ਕੋਈ ਰਸ ਹੈ, ਕੋਈ ਸਵਾਦ ਹੈ। ਦੂਜੀ ਗੱਲ, ਜਿਹੜੀ ਮੈਂ ਪਹਿਲੇ ਮਿੱਤਰ ਦੀ ਗੱਲ ਕਰ ਰਿਹਾ ਸਾਂ, ਤੁਸੀਂ ਮਿੱਤਰਾਂ ਵਿੱਚ ਵੇਖ ਲਓ, ਰਿਸ਼ਤੇਦਾਰਾਂ ਵਿੱਚ ਵੇਖ ਲਓ, ਕਦੇ-ਕਦੇ ਕਿਸੇ ਨੂੰ 2 ਸਾਲ, 4 ਸਾਲ ਬਾਅਦ ਵੀ ਮਿਲੋ ਨਾ, ਤੇ ਉਹ ਹੱਥ ਅੱਗੇ ਵਧਾਉਂਦਾ ਹੈ ਤੇ ਟੁੱਟੇ ਜਿਹੇ ਤਰੀਕੇ ਦੇ ਨਾਲ ਹੱਥ ਵਧਾਉਂਦਾ ਹੈ, ਉਂਗਲਾਂ ਵਿੰਗੀਆਂ ਜਿਹੀਆਂ ਕਰਕੇ, ਬਸ ਉਂਗਲਾਂ ਨੇ ਟੱਚ ਹੀ ਕਰਨਾ ਹੈ, ਹੋਰ ਬਾਕੀ ਗੱਲਬਾਤ ਕੁਝ ਨਹੀਂ ਹੈ। ਅੱਛਾ, ਜੇ ਗਲਵੱਕੜੀ ਵੀ ਪਾਏਗਾ ਤੇ ਬਸ ਕਮਰ ਦੇ ਉੱਤੋਂ ਦੀ, ਪਿੱਠ ਦੇ ਉੱਤੋਂ ਦੀ ਹੱਥ ਰੱਖ ਲਏਗਾ, ਮਾਮੂਲੀ ਜਿਹੀ ਮਿਲਣੀ, ਪਤਾ ਲੱਗ ਜਾਂਦਾ ਹੈ ਵੀ ਕੋਈ ਦਿਲ ਦੀ ਸਾਂਝ ਨਹੀਂ ਹੈ। ਹੁਣ ਠੀਕ ਇਹਦੇ ਨਾਲ ਇੱਕ ਨੁਕਤਾ ਹੋਰ ਜੋੜ ਲਓ। ਕਦੇ-ਕਦੇ ਕਿਸੇ ਮਿੱਤਰ ਨੂੰ, ਰਿਸ਼ਤੇਦਾਰ ਨੂੰ ਦੂਰੋਂ ਵੇਖ ਕੇ ਤੁਹਾਡੀਆਂ ਵੱਖੀਆਂ ਦੇ ਵਿੱਚੋਂ ਹਾਸਾ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਔਰ ਜਦੋਂ ਤੁਸੀਂ ਮਿਲਣ ਲਈ ਅੱਗੇ ਵਧਦੇ ਹੋ, ਤੁਹਾਡੇ ਕਦਮਾਂ ਦੇ ਅੰਦਰ ਤੇਜ਼ੀ ਆ ਜਾਂਦੀ ਹੈ, ਤੁਹਾਡੀ ਗਲਵੱਕੜੀ ਆਪਣੇ ਆਪ ਕੱਸੀ ਜਾਂਦੀ ਹੈ, ਘੁੱਟੀ ਜਾਂਦੀ ਹੈ। ਤੇ ਕਦੇ-ਕਦੇ ਤੇ ਇਦਾਂ ਵੀ ਹੁੰਦਾ ਹੈ ਵੀ ਬਹੁਤ ਪਿਆਰਾ ਰਿਸ਼ਤੇਦਾਰ ਹੋਵੇ, ਧੀ ਹੋਵੇ, ਪੁੱਤ ਹੋਵੇ, ਭਾਈ ਹੋਵੇ ਜਾਂ ਕੋਈ ਹੋਰ ਸੱਜਣ ਮਿੱਤਰ ਹੋਵੇ, ਤੇ ਮਿਲਣੀ ਤੋਂ ਬਾਅਦ ਤੁਹਾਡਾ ਗਲਾ ਵੀ ਰੁਕ ਜਾਂਦਾ ਹੈ, ਗਲੇ ਵਿੱਚ ਵੀ ਗੱਚ ਭਰਿਆ ਜਾਂਦਾ ਹੈ। ਉਹ ਇੱਕ ਦੋ ਪਲ ਦੀ ਖੇਡ ਹੁੰਦੀ ਹੈ। ਤੇ ਕਦੇ-ਕਦੇ ਇਦਾਂ ਵੀ ਹੁੰਦਾ ਹੈ ਵੀ ਤੁਹਾਡੀਆਂ ਅੱਖਾਂ ਵੀ ਪਿਆਰ ਦਾ ਇਜ਼ਹਾਰ ਕਰਦੀਆਂ ਨੇ, ਅੱਖਾਂ 'ਚੋਂ ਹੰਝੂ ਵੀ ਵਗਣੇ ਸ਼ੁਰੂ ਹੋ ਜਾਂਦੇ ਨੇ। ਦੂਸਰੇ ਨੂੰ ਵੇਖਣ ਵਾਲੇ ਨੂੰ ਸਮਝ ਲੱਗਦੀ ਹੈ ਵੀ ਵਾਕਈ ਮਿਲਣ ਵਾਲਿਆਂ ਦਾ ਪਿਆਰ ਬੜਾ ਹੈ, ਨੇੜਤਾ ਬੜੀ। ਇਸ ਤੋਂ ਅੱਗੇ ਚੱਲਦੇ ਹਾਂ, ਗੱਲ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਲਿਆਉਣੀ ਹੈ। ਇਸ ਤੋਂ ਅੱਗੇ ਚੱਲਦੇ ਹਾਂ ਵੀ ਇੱਕ ਮਿੱਤਰ ਦੂਜੇ ਮਿੱਤਰ ਨੂੰ ਇੱਕ ਪ੍ਰਸ਼ਨ ਕਰਦਾ ਹੈ। ਉਹ ਕਹਿੰਦਾ ਹੈ, ਤੇਰਾ ਮੇਰੇ ਨਾਲ ਪਿਆਰ ਕਿੰਨਾ ਹੈ? ਤੇ ਜਿਹਦੇ ਤੇ ਪ੍ਰਸ਼ਨ ਕੀਤਾ ਗਿਆ, ਉਹ ਕਹਿੰਦਾ ਹੈ ਵੀ ਜਦੋਂ ਤੂੰ ਮੈਨੂੰ ਮਿਲਦਾ ਹੈ, ਹੱਥ ਵਧਾਉਣਾ ਹੈ, ਦਸਤ ਪੰਜਾ ਕਰਦਾ ਹੈ, ਇਹ ਗੱਲ ਤੇਰੇ ਦਸਤ ਪੰਜੇ ਤੋਂ ਤੈਨੂੰ ਸਮਝ ਲੱਗ ਜਾਣੀ ਹੈ ਵੀ ਤੇਰੇ ਅੰਦਰ ਮੇਰੇ ਲਈ ਪਿਆਰ ਕਿੰਨਾ ਹੈ। ਜਦੋਂ ਗਲਵੱਕੜੀ ਪਾਈ ਦੀ ਹੈ, ਗਲਵੱਕੜੀ ਸਾਡੀ ਦੱਸ ਦਿੰਦੀ ਵੀ ਇੱਕ ਦੂਜੇ ਦੇ ਨਾਲ ਪਿਆਰ ਕਿੰਨਾ। ਇਹ ਪੁੱਛਣ ਵਾਲੀ ਗੱਲ ਹੈ? ਇਹ ਤੇ ਅਹਿਸਾਸ ਕਰਨ ਵਾਲੀ ਗੱਲ ਹੈ ਔਰ ਅਹਿਸਾਸ ਹੁੰਦਾ ਹੈ। ਚਲੋ ਮੈਂ ਇੱਕ ਹੋਰ ਗੱਲ ਕਰਾਂ। ਤੁਸੀਂ ਮਾਂ ਤੇ ਬਾਪ ਕੋਲੋਂ ਦੂਰ ਹੋ, ਵਿਦੇਸ਼ ਵਿੱਚ ਗਏ ਹੋ ਜਾਂ ਦੇਸ਼ ਦੇ ਅੰਦਰ ਹੋ, ਨੌਕਰੀ ਪੇਸ਼ੇ ਦੇ ਕਾਰਨ, ਕਾਰੋਬਾਰ ਦੇ ਕਾਰਨ ਦੂਰ ਹੋ। ਤੁਸੀਂ ਆਏ ਆਪਣੇ ਘਰ, ਮਾਂ ਨੂੰ ਮਿਲੇ ਤੇ ਪਿਓ ਨੂੰ ਮਿਲੇ। ਹੁਣ ਮਾਂ ਬਾਪ ਨੂੰ ਮਿਲਣ ਤੇ ਮਿਲਣੀ ਦੇ ਅੰਦਰ ਵੀ ਫਰਕ ਹੈ। ਗੋਡੀਂ ਹੱਥ ਲਾਇਆ, ਆਮ ਫਰਜ਼ ਅਦਾ ਜਿਹਾ ਕੀਤਾ, ਉਹਨਾਂ ਵੀ ਫਰਜ਼ ਅਦਾ ਕੀਤਾ, ਗੱਲ ਖਤਮ ਹੋ ਗਈ। ਤੇ ਕਦੇ-ਕਦੇ ਮਾਂ ਦੀ ਗਲਵੱਕੜੀ, ਪਿਓ ਦੀ ਗਲਵੱਕੜੀ ਇੰਨੀ ਘੁੱਟ ਕੇ ਹੁੰਦੀ ਹੈ, ਜਿਹੜੀ ਮੈਂ ਗੱਲ ਕਰ ਰਿਹਾ ਸਾਂ ਵੀ ਤੁਹਾਡੇ ਗਲੇ ਰੁਕ ਜਾਂਦੇ ਨੇ, ਅੱਖਾਂ ਵਗਣੀਆਂ ਸ਼ੁਰੂ ਕਰ ਦਿੰਦੀਆਂ ਨੇ, ਪਤਾ ਲੱਗ ਜਾਂਦਾ ਹੈ ਵੀ ਵਾਕਈ ਤੁਹਾਡੇ ਅੰਦਰ ਦੀ ਸਾਂਝ ਹੈ। ਤੇ ਕਦੇ-ਕਦੇ ਮੂੰਹ ਜਿਹਾ ਬਣਾ ਕੇ ਮਿਲਦੇ ਹੋ, ਭਾਈ ਨਾਲ ਮਿਲੋ, ਭੈਣ ਨਾਲ ਮਿਲੋ, ਦੂਜੇ ਨਾਲ ਮਿਲੋ, ਤੀਜੇ ਨਾਲ, ਮੂੰਹ ਸੁੱਜਾ ਹੁੰਦਾ ਹੈ, ਮੂੰਹ ਬਣਾਇਆ ਹੁੰਦਾ ਹੈ। ਤੇ ਚਲੋ ਆਮ ਜਿਹਾ ਲਹਿਜੇ ਦੇ ਨਾਲ ਗੋਡੀਂ ਹੱਥ ਲਾਤਾ ਜਾਂ ਗਲਵੱਕੜੀ ਪਾ ਲਈ, ਉਹਦਾ ਉਹ ਅਰਥ ਨਹੀਂ ਹੁੰਦਾ। ਇਹ ਮਿਲਣੀ ਭੈਣ ਨਾਲ, ਭਾਈ ਨਾਲ, ਮਾਂ ਨਾਲ, ਪਿਓ ਨਾਲ, ਰਿਸ਼ਤੇਦਾਰਾਂ ਨਾਲ, ਕਿਸੇ ਮਿੱਤਰ ਨਾਲ, ਸਾਰਿਆਂ ਨਾਲ ਇੱਕੋ ਜਿਹਾ ਹੀ ਵਰਤਾਰਾ ਹੁੰਦਾ ਹੈ ਸਾਡੇ ਮਿਲਣ ਤੇ ਗਿਲਣ ਦਾ। ਇਸ ਤੋਂ ਅੱਗੇ ਚੱਲਦੇ ਹਾਂ। ਹੁਣ ਆ ਰਹੇ ਹੋ ਤੁਸੀਂ ਗੁਰੂ ਦੇ ਕੋਲ। ਮੈਂ ਗੱਲ ਤੇ ਇੱਥੋਂ ਸ਼ੁਰੂ ਕੀਤੀ ਸੀ ਵੀ ਮੱਥਾ ਟੇਕਣ ਦਾ ਸਾਡਾ ਅਰਥ ਕੀ ਹੈ। ਤੁਸੀਂ ਆਏ ਹੋ ਗੁਰੂ ਕੋਲ, ਗੁਰੂ ਕੋਲ ਉਲਾਮਾ ਦੇਣ ਵਾਸਤੇ ਆਏ ਹੋ, ਇਤਰਾਜ਼ ਕਰਨ ਲਈ ਆਏ ਹੋ ਵੀ ਪਾਤਸ਼ਾਹ ਮੇਰੇ ਕਰਮ ਤੇ ਬੜੇ ਚੰਗੇ ਨੇ, ਤੂੰ ਮੇਰੀ ਝੋਲੀ ਵਿੱਚ ਪਾ ਕੀ ਰਿਹਾ? ਮੈਂ ਸ਼ੁਰੂਆਤ ਵਿੱਚ ਕਿਹਾ ਸੀ ਵੀ ਜਿਹਦੇ ਨਾਲ ਕੋਈ ਨਫ਼ਰਤ ਹੋਵੇ ਉਹਨੂੰ ਉਲਾਮਾ ਦੇਣ ਵੀ ਜਾਈਦਾ ਹੈ। ਚਲੋ ਜੇ ਨਫ਼ਰਤ ਨਹੀਂ ਤੇ ਹੋ ਸਕਦਾ ਹੈ ਇਸ ਐਂਗਲ ਤੋਂ ਉਲਾਮਾ ਲੈ ਕੇ ਆਏ ਹੋ ਵੀ ਮੈਂ ਪਾਠ ਬੜਾ ਕਰਨਾ, ਸੇਵਾ ਬੜਾ ਕਰਨਾ, ਮੈਂ ਚੰਗਾ ਬੜਾ, ਮੇਰੀ ਸੋਚ ਬੜੀ ਉੱਚੀ ਹੈ, ਮੇਰੀ ਝੋਲੀ ਬੜੀ ਵੱਡੀ ਹੈ, ਤੂੰ ਝੋਲੀ ਵਿੱਚ ਪਾ ਕੀ ਰਿਹਾ ਹੈ? ਕਰਮ ਚੰਗੇ ਨੇ, ਦੇ ਕੀ ਰਿਹਾ ਹੈ? ਨੰਬਰ 2, ਪਿਆਰ ਲੈ ਕੇ ਆਏ ਹੋ ਬਈ ਪਾਤਸ਼ਾਹ ਤੇਰੇ ਨਾਲ ਮੇਰੇ ਅੰਦਰ ਦੀ ਸਾਂਝ ਹੈ ਤੇ ਅੱਜ ਮੈਂ ਤੇਰੇ ਚਰਨਾਂ ਤੇ ਨਮਸਕਾਰ ਕਰਨ ਆਇਆ, ਤੇਰੇ ਕੋਲ ਬਹਿਣ ਆਇਆ, ਤੇਰੀ ਗੱਲ ਸੁਣਨ ਆਇਆ, ਤੇਰੀ ਗੱਲ ਮੰਨਣ ਆਇਆ। ਨੰਬਰ 3 ਦੇ ਉੱਤੇ ਕੋਈ ਗਰਜ ਲੈ ਕੇ ਆਏ ਹੋ ਵੀ ਮੇਰਾ ਮਸਲਾ ਹੈ। ਤੇ ਨੰਬਰ 4 ਦੇ ਉੱਤੇ ਸ਼ੁਕਰਾਨਾ ਕਰਨ ਆਏ ਹੋ ਵੀ ਅੱਜ ਤੋਂ ਪਹਿਲਾਂ ਹਜ਼ੂਰ ਨੇ ਦਿੱਤਾ ਬੜਾ ਕੁਝ, ਚੱਲ ਮੈਂ ਸ਼ੁਕਰਾਨਾ ਹੀ ਕਰ ਆਵਾਂ। ਹੁਣ ਇਹਨਾਂ ਚਾਰਾਂ ਕਾਰਨਾਂ ਵਿੱਚੋਂ ਉਲਾਮੇ ਵਾਲੇ ਕਾਰਨ ਲੋਕਾਂ ਕੋਲ ਜ਼ਿਆਦਾ ਹੁੰਦੇ ਨੇ, ਗਰਜ ਵਾਲੇ ਕਾਰਨ ਜ਼ਿਆਦਾ ਹੁੰਦੇ ਨੇ, ਸ਼ੁਕਰਾਨੇ ਵਾਲਾ ਕਾਰਨ ਤੇ ਵਿਰਲੇ ਵਿਰਲੇ ਬੰਦੇ ਦੇ ਕੋਲ ਹੁੰਦਾ ਹੈ, ਸਾਰਿਆਂ ਦੇ ਕੋਲ ਸ਼ੁਕਰਾਨੇ ਵਾਲਾ ਕਾਰਨ ਨਹੀਂ ਹੁੰਦਾ। ਵੇਖੋ ਵੀ ਤੁਸੀਂ ਇੱਥੇ ਆਏ ਹੋ ਤੇ ਆਏ ਕਿਉਂ ਹੋ? ਗੁਰਦੁਆਰੇ ਜਾਓ, ਸ਼ੁਕਰਾਨਾ ਲੈ ਕੇ ਜਾਓ, ਆਪਣੇ ਮਨ ਨੂੰ ਪਿਆਰ ਦੇ ਨਾਲ ਭਰ ਕੇ ਜਾਓ ਤਾਂ ਕਿ ਤੁਹਾਡਾ ਮੱਥਾ ਟੇਕਣ ਦਾ ਅਰਥ ਬਦਲ ਜਾਏ। ਪਿਆਰ ਲੈ ਕੇ ਜਾਓ, ਗੁਰਬਾਣੀ ਨੂੰ ਸੁਣੋ, ਸਮਾਂ ਬਰਬਾਦ ਨਾ ਕਰੋ ਵੀ ਚਲੋ ਘੜੀ ਦੀ ਘੜੀ ਬਹਿਣਾ ਹੈ, ਅੰਦਰ ਰਾਗੀ ਲੱਗੇ ਹੋਣਗੇ, $1 ਟੋਕਰੀ ਵਿੱਚ ਰੱਖ ਦੇਣਾ ਹੈ, ਕਥਾਵਾਚਕ ਲੱਗਾ ਹੋਏਗਾ ਉੱਥੇ ਰੱਖ ਦੇਣਾ ਹੈ ਤੇ ਉਸ ਤੋਂ ਬਾਅਦ ਆਪਾਂ ਆ ਜਾਣਾ ਹੈ। ਐਦਾਂ ਦਾ ਵਿਹਾਰ ਲੈ ਕੇ ਗੁਰੂ ਕੋਲ ਨਾ ਜਾਓ। ਤੁਹਾਡੇ ਮੱਥਾ ਟੇਕਣ ਦਾ ਅਰਥ ਹੈ ਆਪਣੇ ਆਪ ਨੂੰ ਸ਼ੁਕਰਾਨੇ ਦੇ ਨਾਲ ਭਰ ਕੇ, ਗੜੁੱਚ ਕਰਕੇ ਅੰਦਰ ਜਾਓ, ਮੱਥਾ ਟੇਕੋ। ਵੇਖਿਓ ਸਵਾਦ ਆਉਂਦਾ ਹੈ ਕਿ ਨਹੀਂ ਮੱਥਾ ਟੇਕਣ ਦਾ, ਵੇਖਿਓ ਸਵਾਦ ਆਉਂਦਾ ਹੈ ਕਿ ਨਹੀਂ ਮਾਂ ਬਾਪ ਨੂੰ, ਭੈਣ ਭਾਈ ਨੂੰ ਮਿਲਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।